ਇਹ ਐਵੇਂ ਹੀ ਹੁੰਦਾ ਪ੍ਰਧਾਨ ਕਦੇ ਕਦੇ। ਆ ਤੇਰੀ ਗੱਲ ਤੋਂ ਗੱਲ ਯਾਦ ਆ ਗਈ। ਤੇ ਪਿਛਲੀ ਮੀਟਿੰਗ ਤੇ ਮੁੰਡਾ ਨਹੀਂ ਸੀ ਆਪਣੇ ਨਾਲ ਆਇਆ ਇੱਥੇ, ਜਿਹੜਾ ਗੋਰਾ ਜਿਹਾ ਮੁੰਡਾ ਇੱਥੇ ਮੇਰੇ ਨਾਲ ਬੈਠਾ ਸੀਗਾ?
ਹਾਂ ਹਾਂ।
ਤੇ ਉਹਦੇ ਕੋਲੇ ਨਾ ਮੈਂ ਰਾਤ ਨੂੰ ਕਈ ਵਾਰੀ ਐਂ ਕੰਮ ਧੰਦਾ ਕਰਦਾ ਕਰਦਾ ਆਥਣੇ ਆਪਾਂ ਜਾਈ ਵੜਦੇ ਹਾਂ ਇੱਕ ਦੂਜੇ ਕੋਲੇ, ਤੇ ਉਹ ਇਕੱਲਾ ਹੀ ਰਹਿੰਦਾ। ਘਰ ਵਾਲੀ, ਜਵਾਕ ਉਹਦੇ, ਇੱਕ ਮੁੰਡਾ, ਘਰ ਵਾਲੀ ਆ, ਉਹ ਕੈਨੇਡਾ ਰਹਿੰਦੇ ਆ ਤੇ ਇੱਥੇ ਉਹ ਇਕੱਲਾ ਹੀ ਰਹਿੰਦਾ। ਉਹ ਇਕੱਲਾ ਰਹਿੰਦਾ ਕਰਕੇ ਮੈਂ ਵੀ ਘਰੇ ਆਉਣ ਆਉਣ ਦੀ ਕਈ ਵਾਰੀ ਘੋਲ ਕਰ ਜਾਂਦਾ ਵੀ ਆਪਾਂ ਖੇਸ ਖਿੱਚੀ ਦਾ ਉੱਥੇ ਹੀ ਪੈ ਜਾਈਦਾ।
ਅੱਛਾ।
ਤੇ ਉਹ ਰਾਤ ਕੀ ਹੋਇਆ, ਰਾਤ ਭਾਈ 12 ਕੁ ਦੇ ਨੇੜ ਤੇੜ ਦਾ ਟਾਈਮ ਹੋਊਗਾ, ਐਗਜ਼ੈਕਟ ਟਾਈਮ ਤਾਂ ਮੈਨੂੰ ਵੀ ਨਹੀਂ ਯਾਦ ਹੈਗਾ ਵੀ ਕਿੰਨਾ ਕੁ ਹੋਊਗਾ। ਰਾਤ ਮੈਂ ਵੀ ਕੰਮ ਕਰਦਾ ਕਰਦਾ ਮੈਂ ਜਾਗਦਾ ਹੀ ਪਿਆ ਤੇ ਉਹ ਸੌਂ ਗਿਆ।
ਅੱਛਾ।
ਮੈਂ ਇੱਧਰ ਪਿਆ ਤੇ ਉਹ ਮੇਰੇ ਇੱਧਰਲੇ ਪਾਸੇ ਬੈੱਡ ਤੇ ਪੈ ਗਿਆ।
ਅੱਛਾ।
ਉਹ ਵੀ ਸੁੱਤਾ ਪਿਆ ਪਿਆ ਜਦੋਂ ਭੈਣ ਦਾ ਨਾ ਮੈਨੂੰ ਰਾਤ ਨੂੰ ਦੜਮ ਦੀ ਆਵਾਜ਼ ਸੁਣੀ।
ਅੱਛਾ।
ਮੰਜੇ ਤੋਂ ਡਿੱਗ ਪਿਆ।
ਅੱਛਾ ਅੱਛਾ।
ਹਾਂ, ਬੈੱਡ ਤੋਂ ਨਾਲ ਪਿਆ, ਦੜਮ ਦੇ ਨੇ ਡਿੱਗ ਪਿਆ।
ਅੱਛਾ ਅੱਛਾ।
ਭੈਣ ਨਾ ਮੇਰਾ ਢਿੱਡ ਹੱਸੀ ਜਾਵੇ। ਮੈਂ ਕਿਹਾ ਵੀ ਜਵਾਕ ਤਾਂ ਡਿੱਗਦੇ ਦੇਖੇ ਆ, ਵੀ ਇਹ ਤੂੰ ਸਿਆਣਾ ਬਿਆਣਾ, ਮੈਂ ਕਿਹਾ ਮੈਂ ਇਹ ਕਿਵੇਂ ਡਿੱਗ ਪਿਆ? ਉਹਨੇ ਕਿਹਾ ਵੀ ਖਨੀ ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਵੀ ਸੁੱਤਾ ਪਿਆ ਹੋਊਗਾ। ਤੇ ਉਹ ਚੁੱਪ ਕਰਕੇ ਰਾਤ ਨੂੰ ਉੱਠਿਆ, ਬੋਚਕ ਦੇਣ ਤੇ ਉੱਠ ਕੇ ਖੇਸ ਲੈ ਕੇ ਫੇਰ ਪੈ ਗਿਆ।
ਅੱਛਾ। ਅੱਛਾ।
ਜਦੋਂ ਫੇਰ ਪੈ ਗਿਆ ਤੇ ਤੜਕਿਓਂ ਕਈ ਵਾਰੀ ਉੱਠ ਕੇ ਚਾਹ ਉਹ ਬਣਾ ਲੈਂਦਾ ਹੁੰਦਾ, ਕਈ ਵਾਰੀ ਮੈਂ ਬਣਾ ਲੈਂਦਾ ਹੁੰਦਾ।
ਅੱਛਾ।
ਮੈਂ ਉੱਠਿਆ, ਉੱਠ ਕੇ ਮੈਂ ਚਾਹ ਚੁ ਧਰਤੀ। ਜਦੋਂ ਮੈਂ ਚਾਹ ਚੁ ਧਰਤੀ ਤੇ ਮੈਂ ਆਖਿਆ ਬਈ ਇਹਨੂੰ ਪੁੱਛ ਕੇ ਵੀ ਰਾਤ ਕੀ ਹੋਇਆ। ਮੇਰੇ ਉਹ ਵਾਲ ਜੇ ਉੱਠ ਉੱਠਣ ਵੀ ਭੈਣ ਨਾਲ ਸਿਆਣਾ ਬਿਆਣਾ ਬੰਦਾ ਕਿਵੇਂ ਡਿੱਗ ਪਿਆ ਯਾਰ, ਹੈਂ।
ਅੱਛਾ।
ਤੇ ਮੈਂ ਭਾਈ ਇਹਨੂੰ ਮੇਰੇ ਗੋਲਾ ਤਾਂ ਬਣਨਾ ਹੀ ਸੀਗਾ।
ਗੋਲਾ ਬਣ ਗਿਆ ਤੇਰੇ, ਗੋਲਾ ਬਣਿਆ ਪਿਆ ਸੀ।
ਮੈਂ ਕਿਹਾ ਕਾਰਨ ਤਾਂ ਪੁੱਛ ਲਈਏ ਵੀ ਜਵਾਕ ਤਾਂ ਚਲੋ ਡਿੱਗ ਪੈਂਦੇ ਹੁੰਦੇ ਹਨਾ, ਵੀ ਸਿਆਣਾ ਬਿਆਣਾ ਮੰਜੇ ਤੋਂ ਡਿੱਗ ਪੈਣਾ ਯਾਰ ਬੰਦੇ ਨੇ ਹਨਾ। ਤੇ ਮੈਂ ਕਿਹਾ ਵੀ ਹਰਬੰਸ, ਮੈਂ ਕਿਹਾ ਵੀ ਰਾਤ ਕੀ ਗੱਲ ਹੋ ਗਈ ਸੀ, ਤੂੰ ਬੈੱਡ ਤੋਂ ਡਿੱਗ ਪਿਆ? ਵੀ ਮੈਨੂੰ ਖੜਕਾ ਸੁਣਿਆ ਵੀ ਤੂੰ ਬੈੱਡ ਤੋਂ ਡਿੱਗ ਪਿਆ, ਰਾਤ ਕੀ? ਕਹਿੰਦਾ ਪੁੱਛ ਨਾ ਯਾਰ ਰਾਤ ਦੀ। ਤੇ ਮੈਂ ਫੜਾਤਾ ਚਾਹ ਦਾ ਕੱਪ ਫੜਾਤਾ ਤੇ ਮੈਨੂੰ ਕਹਿੰਦਾ ਆ ਰਾਤ ਕਹਿੰਦਾ ਨਾ ਭੈਣ ਗੜਾਵੇ ਨੇ ਕਿਸੇ ਨੇ ਕਹਿੰਦਾ ਜਾਲੀ ਵਾਲਾ ਬਾਰ ਖੜਕਾਤਾ ਬਾਹਰੋਂ।
ਫੇਰ?
ਮੈਂ ਕਿਹਾ ਵੀ ਮੈਂ ਤਾਂ ਜਾਗਦਾ ਹੀ ਪਿਆ ਸੀਗਾ, ਵੀ ਜਾਲੀ ਵਾਲਾ ਬਾਰ ਕਿੱਥੇ ਖੜਕਾਤਾ, ਵੀ ਤੂੰ ਵੀ ਜਾਲੀ ਵਾਲਾ ਬਾਰ ਤਾਂ ਕਿਸੇ ਨੇ ਖੜਕਾਇਆ ਨਹੀਂ। ਉਹ ਕਹਿੰਦਾ ਨਹੀਂ ਨਹੀਂ, ਸੁਪਨੇ 'ਚ ਖੜਕਾਤਾ ਕਹਿੰਦਾ ਕਿਸੇ ਨੇ।
ਅੱਛਾ ਅੱਛਾ।
ਕਹਿੰਦਾ ਸੁਪਨੇ 'ਚ ਜਦੋਂ ਜਾਲੀ ਵਾਲਾ ਬਾਰ ਖੜਕਾਤਾ ਤੇ ਕਹਿੰਦਾ ਮੈਂ ਉੱਠਿਆ, ਉੱਠ ਕੇ ਕੁੰਡੀ ਖੋਲ ਕੇ ਜਦੋਂ ਬਾਹਰ ਗਿਆ ਤੇ ਕਹਿੰਦਾ ਰਾਜੇ ਮਹਾਰਾਜੇ ਵਾਲੇ ਕਹਿੰਦਾ ਲਿਬਾਸ ਪਾਇਆ ਬੰਦੇ ਦੇ, ਤੇ ਕਹਿੰਦਾ ਝੋਟੇ ਤੇ ਬੈਠਾ।
ਹੂੰ।
ਕਹਿੰਦਾ ਮੈਂ ਕਿਹਾ ਉਹ ਤੂੰ ਇਹਨੂੰ ਕਿੱਧਰ ਲਈ ਫਿਰਦਾ, ਤੂੰ ਮੈਂ ਇੱਥੇ ਫਰਸ਼ ਤੇ ਗੋਹਾ ਕਰ ਦੂਗਾ, ਵੀ ਇੱਥੇ ਫਰਸ਼ ਤੇ ਗੋਹਾ ਕਰ ਦੂ, ਵੀ ਇਹਨੂੰ ਬਾਹਰ ਲੈ ਕੇ ਜਾ।
ਪਰ ਅੱਛਾ।
ਕਹਿੰਦਾ ਮੈਨੂੰ ਕਹਿੰਦਾ ਗੋਹਾ ਗਾ ਆਪੇ ਮਗਰੋਂ ਚੱਕਦੇ ਫਿਰਨਗੇ, ਵੀ ਤੂੰ ਮਗਰ ਬੈਠ, ਆਪਾਂ ਚੱਲੀਏ,
ਅੱਛਾ, ਚੱਲ ਗਏ।
ਝੋਟੇ ਦੇ।
ਚੱਲੀਏ ਆਪਾਂ।
ਫੇਰ?
ਕਹਿੰਦਾ ਚੱਲੀਏ, ਕਹਿੰਦਾ ਕਿੱਧਰ ਨੂੰ ਚੱਲੀਏ?
ਅੱਛਾ।
ਕਹਿੰਦਾ ਮੈਂ ਕਿਹਾ ਕਿੱਧਰ ਨੂੰ ਚੱਲੀਏ? ਕਹਿੰਦਾ ਮੈਨੂੰ ਬਣਾਸ ਮਾਰ ਕੇ ਕਹਿੰਦਾ ਤੇਰਾ ਟਾਈਮ ਪੂਰਾ ਹੋ ਗਿਆ।
ਅੱਛਾ।
ਕਹਿੰਦਾ ਤੇਰਾ ਟਾਈਮ ਪੂਰਾ ਹੋ ਗਿਆ। ਕਹਿੰਦਾ ਮੈਂ ਕਿਹਾ ਵੀ ਮੇਰੀ ਤਾਂ ਜਵਾਕ ਵੀ ਕਹਿੰਦਾ ਬਾਹਰ ਆ, ਵੀ ਮੈਂ ਤਾਂ ਮਿਲਿਆ ਨਹੀਂ, ਕੀਤਾ ਨਹੀਂ ਉਹਨਾਂ ਨੂੰ। ਕਹਿੰਦਾ ਮੈਂ ਤਾਂ ਕਹਿੰਦਾ ਵੀ ਉਹਨਾਂ ਦੇ ਆਏ ਬਿਨਾਂ ਕਹਿੰਦਾ ਮੈਂ ਤਾਂ ਨਹੀਂ ਜਾਣਾ। ਤੇ ਕਹਿੰਦਾ ਜਵਾਕ ਜੁਕ ਬਾਅਦ ਚ ਆਉਂਦੇ ਰਹਿਣਗੇ, ਵੀ ਹੁਣ ਤੇਰੇ ਕੋਲ ਮੋਹਲਤ ਹੈ ਨਹੀਂ, ਵੀ ਤੂੰ ਝੋਟ ਮਗਰ ਬੈਠ ਵੀ ਆਪਾਂ ਚੱਲੀਏ।
ਚੱਲ ਗਏ।
ਕਹਿੰਦਾ ਵੀ ਵਾਹਵਾ ਉਹਦੇ ਨਾਲ ਮੈਂ ਖੌਜਿਆ ਖੂਜਿਆ, ਕਹਿੰਦਾ ਗੱਲ ਸਾਡੀ ਇੱਥੋਂ ਤੱਕ ਵੱਧ ਗਈ। ਕਹਿੰਦਾ ਫਿਰ ਸਾਡਾ ਰਾਜੀਨਾਮਾ ਹੋ ਗਿਆ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਮੈਂ ਉਹਨੂੰ ਕਿਹਾ ਵੀ ਜੇ ਮੈਨੂੰ ਲੈ ਕੇ ਜਾਣਾ ਤਾਂ ਇੱਕ ਸ਼ਰਤ ਤੇ ਤੇਰੇ ਨਾਲ ਜਾਊਂਗਾ।
ਅੱਛਾ ਜੀ।
ਕਹਿੰਦਾ ਉਹ ਸ਼ਰਤ ਤੇ ਮੈਂ, ਉਹ ਕਹਿੰਦਾ ਕਿਹੜੀ ਸ਼ਰਤ?
ਹਾਂ।
ਕਹਿੰਦਾ ਮੈਂ ਕਿਹਾ ਵੀ ਜੇ ਮੈਨੂੰ ਲੈ ਕੇ ਜਾਣਾ ਤਾਂ Jhotta main chlaunga.
ਅੱਛਾ।
ਕਹਿੰਦਾ ਝੋਟਾ ਮੈਂ ਚਲਾਊਂ।
ਅੱਛਾ।
ਕਹਿੰਦਾ ਉਹ ਕਹਿੰਦਾ ਵੀ ਇਹ ਤਾਂ ਕਹਿੰਦਾ ਵੀ ਮੈਂ ਹੀ ਚਲਾਉਣਾ, ਕਹਿੰਦਾ ਇਹ ਤਾਂ ਸਵਾਰੀ ਮੈਂ ਕਰ ਸਕਦਾ, ਕਹਿੰਦਾ ਤੇਰੀ ਸ਼ੀਟ ਤਾਂ ਮਗਰਲੀ ਆ, ਵੀ ਤੂੰ ਕਹਿੰਦਾ ਵੀ ਤੇਰੇ ਇਹ ਵੱਸ ਦੀ ਗੱਲ ਨਹੀਂ ਹੈਗੀ, ਵੀ ਤੂੰ ਨਹੀਂ ਚਲਾਉਣਾ, ਵੀ ਝੋਟਾ ਤਾਂ ਮੈਂ ਹੀ ਚਲਾਊਂ।
ਅੱਛਾ ਜੀ।
ਕਹਿੰਦਾ ਮੈਂ ਤੇ ਉਹ ਦੂਰੋਂ ਦੂਰੀ, ਕਹਿੰਦਾ ਇੱਕ ਉਹ ਘਰੂੰਟ ਮੇਰੇ ਮਾਰਿਆ ਕਰੇ, ਮੈਂ ਉਹਦੇ ਮਾਰਿਆ ਕਰਾਂ, ਤੇ ਕਹਿੰਦਾ ਹੱਥੋਂ ਪਾਈ 'ਚ ਮੈਂ ਬੈੱਡ ਤੋਂ ਡਿੱਗ ਪਿਆ। ਕਹਿੰਦਾ ਜਾਨ ਤਾਂ ਮੇਰੀ ਕਹਿੰਦਾ ਉਦੋਂ ਬਚੀ ਜਦੋਂ ਕਹਿੰਦਾ ਮੈਨੂੰ ਉਦੋਂ ਸਾਂਝ ਸਾਜ ਆਇਆ ਵੀ ਸੁਪਨਾ ਆਇਆ ਤਾਂ ਭੈਣ ਦਾ।
ਠੀਕ ਹੈ।
ਆਏਂ ਤਾਂ ਹੋਈ ਕਹਿੰਦਾ ਰਾਤ ਮੇਰੇ ਨਾਲ।
ਜਾ ਸੁਪਨੇ ਸੁਪਨੇ ਜੀ ਢੱਕ ਪਿਆ।
ਹੋ ਜਾਂਦਾ ਠੀਕ। ਹੂੰ।
ਹੋ ਜਾਂਦਾ ਐਂ ਵੀ ਕਦੇ ਕਦੇ ਹੋ ਜਾਂਦਾ।
ਸਹੀ ਗੱਲ।